ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਨਵੀਂ ਵੀਡੀਓ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਤੇ ਅੱਜ ਦੀ ਵੀਡੀਓ ਵਿੱਚ ਸੰਗਤ ਜੀ ਆਪਾਂ ਬਹੁਤ ਹੀ ਪਵਿੱਤਰ ਅਤੇ ਇਤਿਹਾਸਿਕ ਸਥਾਨ ਦੇ ਦਰਸ਼ਨ ਕਰਾਂਗੇ, gurudwara pipal sahib, ਜੋ ਕਿ ਪਿੰਡ rajoke, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਸੁਸ਼ੋਭਿਤ ਹੈ। ਇਸ ਪਵਿੱਤਰ ਸਥਾਨ ਨੂੰ ਸੰਗਤ ਜੀ ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਹੈ ਤੇ ਨਾਲ ਹੀ ਸ਼ਹੀਦ ਬਾਬਾ ਤਾਰਾ ਸਿੰਘ ਜੀ ਵਾਂ ਉਹਨਾਂ ਦਾ ਤਪ ਸਥਾਨ ਹੈ ਸੰਗਤ ਜੀ। ਤੇ ਵੀਡੀਓ ਸਾਡੀ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ, ਤੇ ਨਾਲ ਹੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਸਿੱਖ ਇਤਿਹਾਸ ਨਾਲ ਜੁੜੀਆਂ ਨਵੀਆਂ-ਨਵੀਆਂ ਵੀਡੀਓਜ਼ ਤੁਹਾਡੇ ਸਾਹਮਣੇ ਇਦਾਂ ਹੀ ਲੈ ਕੇ ਆਉਂਦੇ ਰਹਾਂਗੇ। ਤੇ ਆਓ ਸੰਗਤ ਜੀ, ਬਿਨਾਂ ਕਿਸੇ ਦੇਰੀ ਦੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਤੇ ਨਾਲ ਨਾਲ ਕਰਾਂਗੇ ਦਰਸ਼ਨ ਤੇ ਨਾਲ ਹੀ ਉਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਾਂਗੇ। ਆਓ ਜੀ, ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ। ਲਓ ਜੀ ਸੰਗਤ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਤੇ ਤੁਸੀਂ ਦੇਖ ਸਕਦੇ ਹੋ ਸੰਗਤ ਜੀ ਸਾਹਮਣੇ ਗੁਰਦੁਆਰਾ ਸਾਹਿਬ ਦੀ ਸੁੰਦਰ ਇਮਾਰਤ। ਤੇ ਸੰਗਤ ਜੀ, ਵੀਡੀਓ ਦੇ ਵਿੱਚ ਆਪਾਂ ਨਾਲ ਨਾਲ ਕਰਾਂਗੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੇ ਨਾਲ ਹੀ ਮੇਲਾ ਦਿਖਾਵਾਂਗੇ ਤੁਹਾਨੂੰ, ਤੇ ਨਾਲ ਹੀ ਸੰਗਤ ਜੀ ਇਸ ਪਵਿੱਤਰ ਅਸਥਾਨ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਾਂਗੇ। ਇਸ ਅਸਥਾਨ ਨੂੰ ਸੰਗਤ ਜੀ ਚਰਨ ਛੋਹ ਪ੍ਰਾਪਤ ਹੈ ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ, ਤੇ ਪੁਰਾਤਨ ਪਿੱਪਲ ਵੀ ਮੌਜੂਦ ਹੈ ਗੁਰਦੁਆਰਾ ਸਾਹਿਬ ਦੇ ਵਿੱਚ। ਬਹੁਤ ਵੱਡਾ ਪਿੱਪਲ ਹੈ ਸੰਗਤ ਜੀ, ਜੋ ਕਿ ਬਹੁਤ ਹੀ ਪੁਰਾਤਨ ਆ। ਉਸ ਦੇ ਵੀ ਆਪਾਂ ਤੁਹਾਨੂੰ ਕਰਾਵਾਂਗੇ ਵੀਡੀਓ ਦੇ ਵਿੱਚ ਦਰਸ਼ਨ। ਤੇ ਆਓ ਸੰਗਤ ਜੀ, ਹੁਣ ਤੁਹਾਡੇ ਨਾਲ gurudwara pipal sahib ਦਾ ਸੰਖੇਪ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਸੰਗਤ ਜੀ, ਇਹ ਅਸਥਾਨ ਬਾਬਾ ਤਾਰਾ ਸਿੰਘ ਜੀ ਸ਼ਹੀਦ ਦਾ ਤਪ ਅਸਥਾਨ ਹੈ। ਇਹ ਸੰਨ ਉੱਨੀ ਸੌ ਅਠਵੰਜਾ ਵਿੱਚ ਪ੍ਰਗਟ ਹੋਇਆ। ਇੱਥੇ ਅੰਬਾਂ ਦਾ ਬਾਗ ਸੀ ਪਹਿਲਾਂ ਸੰਗਤ ਜੀ, ਜੋ ਕਿ ਧਰਮ ਸਿੰਘ ਮਜਬੀ ਨੇ ਲਿਆ ਸੀ। ਉਸ ਨੇ ਤੋਤਿਆਂ ਨੂੰ ਉਡਾਉਣ ਲਈ ਗੁਲੇਲੇ ਮਾਰੇ ਅਤੇ ਉਸ ਨੂੰ ਸੰਗਤ ਜੀ ਆਵਾਜ਼ ਆਈ ਉੱਪਰੋਂ ਕਿ ਸਾਡਾ ਭਗਤੀ ਦਾ ਟਾਈਮ ਹੈ, ਗੁਲੇਲੇ ਨਾ ਮਾਰ। ਪਰ ਉਹ ਨਾ ਹਟਿਆ ਅਤੇ ਉਸ ਨੂੰ ਬਹੁਤ ਹੀ ਜ਼ਿਆਦਾ ਬੁਖਾਰ ਹੋਇਆ ਤੇ ਪਿੰਡ ਜਾ ਕੇ ਉਸ ਦੀ ਮੌਤ ਹੋ ਗਈ। ਇਸੇ ਤਰ੍ਹਾਂ ਹੀ ਸੰਗਤ ਜੀ ਨਿਰਮਲ ਸਿੰਘ ਪੁੱਤਰ ਸਰਦੂਲ ਸਿੰਘ ਮੈਂਬਰ ਵੀ ਇੱਥੇ ਡਰ ਗਿਆ ਤੇ ਪਿੰਡ ਜਾ ਕੇ ਉਸ ਦੀ ਵੀ ਮੌਤ ਹੋ ਗਈ। ਬਾਅਦ ਵਿੱਚ ਸਰਦੂਲ ਸਿੰਘ ਮੈਂਬਰ, ਅਮਰ ਸਿੰਘ ਅਤੇ ਹਰਬੰਸ ਸਿੰਘ ਰੰਗੇਵਾਲੀਏ ਨੇ ਜ਼ਮੀਨ ਦਾਨ ਕੀਤੀ ਅਤੇ ਗੁਰਦੁਆਰਾ ਸਾਹਿਬ ਸੰਗਤ ਜੀ ਬਣਿਆ, ਜਿਸ ਦੇ ਆਪਾਂ ਅੱਜ ਦਰਸ਼ਨ ਕਰ ਰਹੇ ਹਾਂ। ਤੇ ਇਹ ਹੈ ਸੰਗਤ ਜੀ ਮੇਨ ਗੇਟ ਗੁਰਦੁਆਰਾ ਸਾਹਿਬ ਦਾ। ਤੇ ਆਓ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਅੰਦਰ ਤੇ ਨਾਲ ਹੀ ਪਵਿੱਤਰ ਅਸਥਾਨ ਦੇ ਕਰਦੇ ਹਾਂ ਦਰਸ਼ਨ। ਤੇ ਦਰਬਾਰ ਦੇ ਦਰਸ਼ਨ ਕਰਨ ਤੋਂ ਉਪਰੰਤ ਸੰਗਤ ਜੀ ਫਿਰ ਆਪਾਂ ਤੁਹਾਨੂੰ ਉਸ ਪੁਰਾਤਨ ਪਿੱਪਲ ਦੇ ਵੀ ਦਰਸ਼ਨ ਕਰਾਵਾਂਗੇ, ਜਿਸ ਪਿੱਪਲ ਦੇ ਨਾਂ ਤੇ ਹੀ ਗੁਰਦੁਆਰਾ ਸਾਹਿਬ ਦਾ ਨਾਮ ਨਾਮ ਹੈ ਗੁਰਦੁਆਰਾ ਪਿੱਪਲ ਸਾਹਿਬ। ਤੇ ਆਓ ਸੰਗਤ ਜੀ, ਹੁਣ ਆਪਾਂ ਕਰਦੇ ਹਾਂ ਦਰਸ਼ਨ ਪਹਿਲਾਂ ਦਰਬਾਰ ਦੇ।
ਕੌਮ ਦੇ ਜਥੇਦਾਰ ਨੂੰ ਕੈਪਟਨ ਹੈ ਸ਼ਾਇਦ ਅਬਦਾਲੀ ਆ ਗਿਆ, ਵੱਡਾ ਘੱਲੂਘਾਰਾ ਕਰਨ ਵਾਸਤੇ। ਕੌਮ ਖੋਲ ਦਿਓ, ਆ ਗਿਆ ਅਬਦਾਲੀ ਚੜ੍ਹ ਕੇ, ਸਿੰਘਾਂ ਨੂੰ ਮੋੜ ਦਿਓ, ਆ ਗਿਆ ਅਬਦਾਲੀ ਚੜ੍ਹ ਕੇ। ਓਏ ਆਵਾ ਵੀਰ ਸੂਰਮਿਓ ਜੀਤ ਨਾ ਜਾਣਦੇ, ਮੰਗਦੇ ਨੇ ਪਾਣੀ ਫੱਟੇ ਸਾਡੀ ਤਲਵਾਰ ਦੇ, ਮੰਗਦੇ ਨੇ ਪਾਣੀ ਫੱਟੇ। ਓਏ ਹੋਣ ਦੀ ਨਦੀ ਚ ਲਾਸ਼ਾਂ ਮੁਗਲਾਂ ਦੀਆਂ ਰੋੜ ਦਿਓ, ਆ ਗਿਆ ਅਬਦਾਲੀ ਚੜ੍ਹ ਕੇ, ਸਿੰਘਾਂ ਨੂੰ ਮੋੜ ਦਿਓ, ਆ ਗਿਆ ਅਬਦਾਲੀ ਚੜ੍ਹ ਕੇ। ਓਏ ਹੋਣਾ ਅੱਜ ਸਿੱਖ ਪੰਥ ਦਾ ਵੱਡਾ ਇਮਤਿਹਾਨ ਜੇ, ਵਾਰ ਕੇ ਜਾਨਾਂ ਰੱਖਣੀ ਸਿੱਖੀ ਦੀ ਸ਼ਾਨ ਜੇ, ਵਾਰ ਕੇ ਜਾਨਾਂ ਰੱਖਣੀ। ਕੰਨਾਂ ਦੇ ਖੂਨ ਨਿੰਬੂਆਂ ਵਾਂਗਣ ਨਿਚੋੜ ਦਿਓ, ਆ ਗਿਆ ਅਬਦਾਲੀ ਚੜ੍ਹ ਕੇ, ਸਿੰਘਾਂ ਨੂੰ ਮੋੜ ਦਿਓ, ਆ ਗਿਆ ਅਬਦਾਲੀ ਚੜ੍ਹ ਕੇ। ਓਏ ਮਾਰ ਕੇ ਧੌਂਸੇ ਚੋਟਾਂ ਚੜ੍ਹ ਪਏ ਜਰਨੈਲ ਜੀ, ਉਤਰੇਗਾ ਅੱਜ ਸਿਰਾਂ ਤੇ ਸਿੱਖੀ ਦਾ ਵੈਰ ਜੀ, ਉਤਰੇਗਾ ਅੱਜ ਸਿਰਾਂ ਤੇ।
ਉਸ ਤੋਂ ਬਾਅਦ ਬਹੁਤ ਹੀ ਸਤਿਕਾਰਯੋਗ ਭਾਈ ਗੁਰਿੰਦਰਪਾਲ ਸਿੰਘ ਜੀ ਬੈਂਕਾ ਤੇ ਭਗਵੰਤ ਸਿੰਘ ਜੀ ਸੂਰਵਿੰਡ, ਜੋ ਕਿ ਸਵਾ ਇੱਕ ਤੋਂ ਪੌਣੇ ਤਿੰਨ ਤੱਕ ਆਪ ਸੰਗਤਾਂ ਦੇ ਦਰਸ਼ਨ ਕਰਨਗੇ। ਹੁਣ ਬੇਨਤੀ ਹੈ ਭਾਈ ਸ਼ਮਸ਼ੇਰ ਸਿੰਘ ਜੀ ਮੰਡ ਇੱਕ ਕਵਿਤਾ ਦੀ ਹਾਜ਼ਰੀ ਭਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਮਾਤਾ ਪਿਤਾ ਵਾਰੇ ਤੇ ਵਾਰੇ ਲਾਲ ਚਾਰੇ, ਤੇ ਵਾਰੋ ਵਾਰੀ ਉਸ ਵਾਰੀਆਂ ਦਿੱਤੀਆਂ ਨੇ। ਉਸ ਨੇ ਆਪਣਾ ਸਭ ਕੁਝ ਵਾਰ ਕੇ ਤੇ ਤੇ ਜਾਨਾਂ ਬਹੁਤ ਪਿਆਰੀਆਂ ਦਿੱਤੀਆਂ ਨੇ। ਆਓ ਕਿਹੜੀ ਚੀਜ਼ ਉਸ ਆਪਣੇ ਪਾਸ ਰੱਖੀ ਆਓ, ਤੇ ਤੈਨੂੰ ਸ਼ਕਤੀਆਂ ਸਾਰੀਆਂ ਦਿੱਤੀਆਂ ਨੇ।
ਨਤਮਸਤਕ ਹੋਣ ਵਾਸਤੇ ਆਏ ਹੋ।
ਲੱਖਾਂ
ਆਓ ਕੁਝ ਕਹਿਣ ਦਾ ਇਬਾਦਤ ਤੋਂ ਬਖਸ਼ੋ। ਸਭ ਤੋਂ ਪਹਿਲਾਂ ਸਾਹਿਬ ਸ੍ਰੀ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ, ਉਹਨਾਂ ਦੀ ਫਤਿਹ ਪ੍ਰਵਾਨ ਕਰੋ। ਬੁਲੰਦ ਆਵਾਜ਼ ਦੇ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸ ਦੇ ਮਾਣ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਜੀ ਵੀਰ ਗੁਰਪ੍ਰੀਤ ਸਿੰਘ ਜੀ ਆਸਟ੍ਰੇਲੀਆ ਨੇ, ਉਹਨਾਂ ਦੇ ਨਾਮ ਤੋਂ ਮਾਇਆ ਅਰਦਾਸ ਕਰਾਈ ਗਈ ਹੈ, ਵਾਹਿਗੁਰੂ ਮਿਹਰ ਕਰਨ। ਵੀਰ ਸਤਨਾਮ ਸਿੰਘ ਜੀ, ਉਹਨਾਂ ਵੱਲੋਂ ਇਤਿਹਾਸ ਦੇ ਮਾਣ ਵਿੱਚ ਬੇਅੰਤ ਮਾਇਆ ਅਰਦਾਸ ਕਰਾਈ ਗਈ ਹੈ। ਆਓ ਖਾਲਸਾ ਜੀ ਕੇਵਲ ਤੇ ਕੇਵਲ।
ਪੰਜਵੇਂ ਦੇ
ਆਓ ਲਟ ਲਟ ਕਰ ਅਗਣੀ ਮੱਚੇ, ਲੋਕੀ ਸਾਬਾ ਹੱਕੇ ਬੱਕੇ, ਕਹਿੰਦੇ ਸਨ ਬੱਲੇ ਬੱਲੇ, ਕਿਤਨੇ ਸਿੱਖਾ ਦੁਖੜੇ ਝੱਲੇ ਤਾਰ। ਧਰਮ ਲਈ ਕਸ਼ਟੀ ਉਠਾਵੇ, ਤੇਰਾ ਕੀਆ ਮੀਠਾ ਲੱਗਦਾ ਸਿੱਖਾ। ਸਿੱਧਕੀ ਤੇ ਅੱਲਾ ਮੁਖੋਂ ਗਾਵੇ, ਤੇਰਾ ਕੀਆ ਮੀਠਾ ਲੱਗਦਾ।
ਕਾਜੀ ਕਹਿ ਸਿੱਖਾ ਸੁਣ ਤੂੰ ਮੇਰੀ ਗੱਲ।
ਸੰਗਤਾਂ ਦੇ ਨਾਲ ਸੰਬੋਧਨ ਹੋਣਗੇ। ਖੂਨਦਾਨ ਕੈਂਪ ਅਤੇ ਮੈਡੀਕਲ ਕੈਂਪ ਜੋ ਸਿੰਘਾਂ ਵੱਲੋਂ ਲਗਾਇਆ ਗਿਆ ਹੈ, ਸੰਗਤਾਂ ਨੂੰ ਬੇਨਤੀ ਹੈ ਵੱਧ ਤੋਂ ਵੱਧ ਉਸ ਦਾ ਲਾਭ ਉਠਾਓ। ਇਹ ਵੀ ਇੱਕ ਬਹੁਤ ਵੱਡੀ ਸੇਵਾ ਹੈ। ਸੌ ਰੁਪਏ ਭਾਈ ਕੁਲਦੀਪ ਸਿੰਘ ਜੀ ਡਾਕਟਰ ਅਮਰਕੋਟ ਤੋਂ ਆਪਣੇ ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਕਰਵਾਉਂਦੇ ਹਨ। ਸਤਿਗੁਰੂ ਜੀ ਕਿਰਪਾ ਕਰਨ, ਜਿਹੜੇ ਖਜ਼ਾਨਿਆਂ ਚੋਂ ਮਾਇਆ ਆਈ ਸੋ ਖਜ਼ਾਨੇ ਭਰਪੂਰ ਕਰਨ, ਦਰੋਂ ਘਰੋਂ ਨਾਮ ਦੀਆਂ ਦਾਤਾਂ ਬਖਸ਼ ਕੇ ਨਿਹਾਲ ਕਰਨ। ਹੁਣ ਬੇਨਤੀ ਹੈ ਭਾਈ ਗੁਰਸਾਹਿਬ ਸਿੰਘ ਜੀ ਮਾੜੀ ਮੋਗਾ।
ਤੇ ਫਿਰ ਬਾਬੇ ਨੇ ਕਿਰਪਾ ਕਰਤੀ, ਸਾਨੂੰ ਇੱਕ ਸਕੂਟਰੀ ਦੇ ਦਿੱਤੀ। ਤਾਂ ਅਸੀਂ ਦੋਹਾਂ ਜਾਣਿਆਂ ਨੇ ਤੜਕੇ ਦੇ ਇਹਨਾਂ ਨੂੰ ਸੁਣਨ ਵਾਸਤੇ ਜਾਣਾ। ਤੇ ਵੀਰ ਬਲਵੀਰ ਸਿੰਘ ਜੀ ਬਗੀਚਾ, ਇਹਨਾਂ ਨੇ ਆਣ ਕੇ ਪਤੇ ਕੋਲ ਸਾਨੂੰ ਯਾਤਰਾ ਨਹੀਂ ਕਰਦਾ ਸੀ। ਮੈਂ ਕਿਹਾ ਗੁਰੂ ਕਾ ਗ੍ਰੰਥ ਕਹਿੰਦੇ ਪਿਆਰ ਬੜਾ ਤੁਹਾਡਾ ਦੇ ਨਾਲ ਅੱਜ ਸਾਡੇ ਸਥਾਨ ਤੇ ਪਹੁੰਚ ਗਏ ਹੋ। ਜੇਕਰ ਇੰਨਾ ਪਿਆਰੇ ਤੇ ਕਮਿਸ਼ਨ ਬਣ ਜਾ ਤੇ ਕਈ ਕਈ ਘੰਟੇ ਸੰਗਤ ਜੀ ਮੈਂ ਇਹਨਾਂ ਵੀਰਾਂ ਨੂੰ ਸੁਣਦਾ ਤੇ ਅੱਜ ਵੀ ਸੋਸ਼ਲ ਮੀਡੀਆ ਰਾਹੀਂ ਵੀ ਸੁਣਦਾ।